ਲਾਸਟ ਸਵਾਲ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜੇ ਸਰਕਾਰ ਨੇ ਇਹ ਗੱਲ ਕਹੀ ਹੈ ਜਿਹਦਾ ਖੇਤ ਉਹਦੀ ਰੇਤ, ਉਹ ਚਾਹੇ ਵੇਚੇ ਚਾਹੇ ਪੱਧਰੀ ਕਰੇ, ਅੱਧ ਮਹੀਨੇ ਬਾਅਦ ਪਤਾ ਲੱਗ ਜਾਣਾ ਕੀ ਕਰਤੂਤ ਕਰਦੇ ਆ। ਕਈ ਕਹਿਣੀ ਔਰ ਕਰਨੇ 'ਚ ਫਰਕ ਆ, ਤੇ ਇਹ ਮਹੀਨੇ ਬਾਅਦ ਇਹਦੇ ਜਵਾਬ ਦੇ ਦਾਂਗੇ। ਅੱਜ ਤੋਂ ਉਹਨਾਂ ਨੇ ਕਿਹਾ, ਮੈਂ ਧੰਨਵਾਦ ਕਰਦਾ। ਜ਼ਿਮੀਂਦਾਰ ਜੇ ਉਹ ਕਹਿੰਦੇ ਆ ਵੀ ਆਪਣੀ ਰੇਤ ਵੇਚ ਵੀ ਸਕਦਾ, ਕੱਲ੍ਹ ਨੂੰ ਇੱਥੇ ਕਈ ਕਿੰਤੂ ਪਰੰਤੂ ਉੱਠਣੇ ਆ, ਆਪਾਂ ਉਹਦੇ ਤੇ ਜਿੱਦਣ ਉਹ ਇਸ਼ੂ ਹੋਊਗਾ ਉੱਤੇ ਚੰਗੀ ਤਰ੍ਹਾਂ। ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਇਹਨਾਂ ਦੇ ਸੁਪਰੀਮੋ ਨੇ, ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਰੇਤਾ ਤੋਂ
ਕਮਾਈ
ਕਮਾਈ ਕਰਕੇ ਤੇ ਪੰਜਾਬ ਦੇ ਵਿਕਾਸ 'ਚ ਲਾਵਾਂਗੇ। ਅੱਜ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਅੱਜ ਆਹ ਝੋਲੀ ਟੱਡ ਕੇ ਵੀਹ ਹਜ਼ਾਰ ਕਰੋੜ ਦਾ ਪੈਕੇਜ ਮੰਗਦੇ ਸੈਂਟਰ ਕੋਲੋਂ, ਤੇ ਜੇ ਤੁਸੀਂ ਸਹੀ ਪਾਲਿਸੀ ਬਣਾ ਕੇ ਵੀਹ ਹਜ਼ਾਰ ਕਰੋੜ ਰੁਪਈਆ ਕਮਾਇਆ ਹੁੰਦਾ ਤਾਂ ਇਹ ਝੋਲੀ ਤਾਂ ਨਾ ਟੱਟਣੀ ਪੈਂਦੀ ਸਾਨੂੰ। ਅੱਜ ਤੁਸੀਂ ਜਿਹੜਾ ਹੀ ਇਹ ਪੁਰਾਣੀਆਂ ਸਰਕਾਰਾਂ ਹਜ਼ਾਰ ਕਰੋੜ ਤੱਕ ਜਾਂ ਅੱਠ ਸੌ ਕਰੋੜ ਤੱਕ ਬਜਟ ਲੈ ਕੇ ਗਈਆਂ ਸੀ, ਅੱਜ ਤੁਹਾਡਾ ਸਾਰਾ ਡੇਢ ਦੋ ਸੌ ਕਰੋੜ ਦਾ ਬਜਟ ਰਹਿ ਗਿਆ ਮਾਈਨਿੰਗ ਦਾ। ਮਾਈਨਿੰਗ ਨਜਾਇਜ਼ ਹੋਈ ਆ, ਕਿਸੇ ਨੂੰ ਦੱਸਣ ਦੀ ਲੋੜ ਹੈ?
ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਬਹੁਤ ਜ਼ਿਆਦਾ ਸੀ, ਤਕਰੀਬਨ ਅੱਜ ਘੱਟ, ਪਰ ਪਾਣੀ ਫਿਰ ਵੀ ਲਗਾਤਾਰ ਦਰਿਆ ਦੇ ਵਿੱਚ ਆ ਰਿਹਾ। ਕਈ ਥਾਵਾਂ ਤੇ ਖੋਰੇ ਲੱਗੇ ਆ, ਕਈ ਥਾਵਾਂ ਤੇ ਜ਼ਮੀਨਾਂ ਵਿੱਚ ਡਿੱਗੀਆਂ, ਬਹੁਤ ਜ਼ਿਆਦਾ ਤਬਾਹੀ ਹੋਈ। ਔਰ ਅਸੀਂ ਮਡਾਲੇ ਦੀ ਛੰਨਾ ਦੇ ਵਿੱਚ ਮੌਜੂਦ ਹਾਂ, ਲੋਹੀਆਂ ਦੇ ਨਜ਼ਦੀਕ ਪਿੰਡ ਹੈ। ਹਲਕਾ ਵਿਧਾਇਕ hardev singh laddi ਸ਼ੇਰਵਾਲੀ ਮੇਰੇ ਨਾਲ ਹੈ। ਸਰ, ਤੜਕਸਾਰ ਤੋਂ ਦੇਖ ਰਹੇ ਹਾਂ ਕਿ ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਹੋ, ਹਾਲਾਤ ਕਿਸ ਤਰ੍ਹਾਂ ਦੇ? ਵੈਸੇ ਤਾਂ ਸਾਰਿਆਂ ਨੂੰ ਹੀ ਪਤਾ ਹੈ, ਤੁਸੀਂ ਦੇਖਿਆ, ਉਹ ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ, ਹੁਣ ਜਿੱਥੇ ਅਸੀਂ ਖੜ੍ਹੇ ਹਾਂ ਮੌਜੂਦਾ, ਇਹ ਮੜਿਆਲਾ ਛੰਨਾ ਪਿੰਡ ਆ ਸਾਡਾ। ਆ ਖੱਬੇ ਹੱਥ ਪਿੰਡ ਆ ਤੇ ਸੱਜੇ ਹੱਥ ਦਰਿਆ ਵਾ। ਇੱਥੇ ਢਾਹ ਲੱਗੀ ਹੋਈ ਆ, ਸਾਹਮਣੇ ਤੁਸੀਂ ਦੇਖ ਰਹੇ ਆ। ਪਿੱਛੋਂ ਪਹਿਲੋਂ ਪਿੱਛੇ ਲੱਗੀ ਸੀ, ਉੱਥੋਂ ਘੁੰਮ ਕੇ ਇੱਧਰ ਨੂੰ ਆ, ਉੱਥੋਂ ਉੱਥੋਂ ਸਿੱਧਾ ਪਾਣੀ ਅੱਗੇ ਆਉਂਦਾ, ਉੱਥੋਂ ਫਿਰ ਐਂ ਘੁੰਮਦਾ, ਤਾਂ ਦੋ ਜਗ੍ਹਾ 'ਤੇ ਢਾਹ ਲੱਗੀ। ਮਤਲਬ ਉਹਦੇ ਲਈ ਮ- ਮੌਕੇ 'ਤੇ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਵੀ ਆ ਤੇ ਇੱਥੇ ਮਾਈਨਿੰਗ ਡਿਪਾਰਟਮੈਂਟ ਦੇ ਵੀ ਜੇਈ ਸਾਹਿਬ ਨੂੰ ਬੁਲਾਇਆ ਗਿਆ ਵਾ। ਚਲੋ ਇੱਥੇ ਲਾ ਰਹੇ ਆ, ਕਰੇਟ ਤੇ ਲਾ ਰਹੇ ਆ, ਪਰ ਇਹਦਾ ਪੂਰਾ ਲੋੜੀਂਦਾ ਪ੍ਰਬੰਧ ਨਹੀਂ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ, ਲੋਕ ਚਿੰਤਤ ਆ, ਕਿਉਂਕਿ ਪਿੰਡ ਸਾਹਮਣੇ ਆ, ਫਸਲਾਂ ਤਾਂ ਜਿਹੜੀਆਂ ਦਰਿਆ 'ਚ ਖਰਾਬ ਹੋਈਆਂ, ਜ਼ਮੀਨਾਂ ਖਰਾਬ ਹੋ ਗਈਆਂ। ਜਿਹੜਾ ਦਰਿਆ ਨੇ ਕਈ ਜਗ੍ਹਾ 'ਤੇ ਜ਼ਮੀਨ ਨੂੰ ਪਲਟੀ ਦੇ ਦਿੱਤੀ ਆ, ਉਹ ਜ਼ਮੀਨਾਂ ਬਣਾਉਣ ਨੂੰ ਇਹਨਾਂ ਨੂੰ ਬਹੁਤ ਟਾਈਮ ਲੱਗਣਾ। ਪਰ ਅੱਜ ਜਿਹੜੀ ਸਾਡੇ 'ਤੇ ਚਿੰਤਾ ਆ ਨਾ ਵੀ ਅੱਜ ਪਿੰਡ ਵੀ ਬਚ ਜਾਵੇ ਤਾਂ ਦਰਿਆ ਨੂੰ, ਆ ਬੰਨ੍ਹ ਨੂੰ ਵੀ ਬਚਾਇਆ ਜਾਵੇ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਢਾਹ ਨੂੰ ਲੱਗਣ ਤੋਂ ਰੋਕਿਆ ਜਾਵੇ। ਸੋ ਅੱਜ ਸਾਨੂੰ ਇਸ ਗੱਲ ਦੀ ਗੱਲ ਆ, ਜਿੱਥੇ ਇਹਨਾਂ ਲੋਕਾਂ ਦੀ ਇੱਥੇ ਸਾਰੇ ਸਰਪੰਚ ਸਾਹਿਬ ਤੇ ਸਾਰੇ ਵੱਖ-ਵੱਖ ਪਿੰਡਾਂ ਦੇ ਹੋਰ ਵੀ ਸਾਥੀ ਆ। ਪਿੱਛੇ ਗੱਟਾ ਮੰਡੀ ਕਾਸੂ ਦੇ ਵਿੱਚ ਵੀ ਪਿਛਲੇ ਦਿਨੀ ਬੜਾ ਸੇਮ ਨਾਲ ਥੱਲੇ ਆਉਂਦੀ ਚੱਲ ਪਿਆ ਸੀ, ਜਿੱਥੋਂ ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਇਆ ਸੀ, ਬੰਨ੍ਹ ਟੁੱਟਾ ਸੀ, ਬ੍ਰਿਜਿੰਗ ਹੋਈ ਸੀ। ਪਰ ਉਹ ਸਾਰਿਆਂ ਲੋਕਾਂ ਸਿਸਟਮ ਨੇ, ਇਹਨਾਂ ਦੇ ਡਿਪਾਰਟਮੈਂਟ ਨੇ ਤੇ ਲੋਕਾਂ ਦੇ ਸਹਿਯੋਗ ਨਾਲ ਉਹਨੂੰ ਕੰਟਰੋਲ ਕੀਤਾ। ਤੇ ਹੁਣ ਆਹ ਜਿਹੜਾ ਡਰ ਆ, ਪਾਣੀ ਦਾ ਵਹਾਣ ਤੇਜ਼ ਆ, ਤੇ ਇਹਦੇ ਲਈ ਅਸੀਂ ਸਾਰੇ ਅਫਸਰਾਂ ਨਾਲ ਗੱਲ ਵੀ ਕੀਤੀ ਆ, ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ, ਮੇਰੀ ਐਸਡੀਐਮ ਮੈਡਮ ਨਾਲ ਵੀ ਗੱਲ ਹੋਈ ਆ ਔਰ ਤਹਿਸੀਲਦਾਰ ਸਾਹਿਬ ਮੌਕੇ ਤੇ ਆ। ਇਹਨਾਂ ਨੂੰ ਇੱਕੋ ਹੀ ਗੱਲ ਕਹੀ ਆ, ਉਹਨਾਂ ਨੇ ਕਿਹਾ ਵੀ ਤੁਸੀਂ ਮਤਾ ਪਾ ਕੇ ਦਿਓ ਸਾਨੂੰ ਤੇ ਜਿਹੜੀਆਂ ਤੁਹਾਨੂੰ ਇੱਥੇ ਨੋਚਾਂ ਇੱਕ ਜਾਂ ਦੋ ਚਾਹੀਦੀਆਂ ਉਹਨਾਂ ਨੂੰ ਅਸੀਂ ਮਨਜ਼ੂਰ ਕਰਾ ਕੇ ਉਹਦਾ ਕੰਮ ਵੀ ਜਲਦੀ ਸ਼ੁਰੂ ਕਰਾਵਾਂਗੇ।
ਸਰ, ਤੁਸੀਂ ਇੱਥੇ ਆਏ ਹੋ, ਲੋਕਾਂ ਦੇ ਹਾਲਾਤ ਦੇਖ ਰਹੇ ਹੋ। ਤਕਰੀਬਨ ਤਿੰਨ ਕੁ ਘੰਟੇ ਪਹਿਲਾਂ ਦੀ ਗੱਲ ਹੈ ਕਿ ਸੱਤਾਧਾਰੀ ਸਰਕਾਰ ਦੇ ਕੁਛ ਨੁਮਾਇੰਦੇ ਦਿੱਲੀ ਤੱਕ ਆਏ ਹੋਏ ਸੀ ਤੇ ਰਾਸ਼ਨ ਵਗੈਰਾ ਉਹ ਵੰਡ ਰਹੇ ਸੀਗੇ। ਚਲੋ ਇੱਕ ਸੇਵਾ ਹੈ, ਪਰ ਦੂਜੇ ਪਾਸੇ ਇੱਥੇ ਆ ਕੇ ਹਾਲਾਤ ਇਹ ਵੀ ਉਹਨਾਂ ਨੂੰ ਦੇਖਣੇ ਚਾਹੀਦੇ ਸੀ, ਕਿਉਂਕਿ ਉਹਨਾਂ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਦੇਖੋ, ਰਾਸ਼ਨ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਸਾਡੇ ਪਰਿਵਾਰਾਂ ਤੇ, ਰਾਸ਼ਨ ਤੋਂ ਸਾਡੀ ਪੰਜਾਬ ਦੇ ਵਿੱਚ ਇਸ ਗੱਲ ਦੀ ਤਾਂ ਬਹੁਤ ਕਿਰਪਾ ਦਾਤੇ ਦੀ, ਰਾਸ਼ਨ ਤੋਂ ਕੋਈ ਭੁੱਖਾ ਨਹੀਂ ਰਹਿੰਦਾ, ਸਾਡਾ ਹਰ ਬੰਦਾ ਪੇਟ ਭਰ ਕੇ ਸੌਂਦਾ, ਕਿਉਂਕਿ ਸਾਡੇ ਸਮਾਜ ਸੇਵੀ ਸੰਸਥਾ, ਸਾਡੇ ਬਹੁਤ ਐਨ ਜੀ ਓਜ਼ ਜਿਹੜੀਆਂ ਇਸ ਕੰਮ ਤੇ ਲੱਗੀਆਂ। ਜਿਹੜੇ ਸਰਕਾਰ ਦੇ ਨਾਲ ਜੁੜੇ ਹੋਏ ਲੋਕ ਹੁੰਦੇ ਆ, ਉਹਨਾਂ ਦਾ ਰਾਸ਼ਨ ਵੰਡਣ ਦਾ ਕੰਮ ਨਹੀਂ ਹੁੰਦਾ, ਉਹਨਾਂ ਦਾ ਹੁੰਦਾ ਵੀ ਜਿਹੜਾ ਲੋੜੀਂਦਾ ਪ੍ਰਬੰਧ ਕੀ ਕਰਨਾ ਲੋਕਾਂ ਨੂੰ ਬਚਾਉਣ ਲਈ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਅੱਜ ਕਿੰਤੂ ਪਰੰਤੂ ਨਹੀਂ ਕਰਨਾ, ਅੱਜ ਮੈਂ ਕਿਸੇ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਨਹੀਂ ਕਰਨੀ ਅੱਜ, ਕਿਉਂਕਿ ਰਾਜਨੀਤੀ ਕਰਨੀ ਮੈਂ ਇੱਥੇ ਆਇਆ, ਇਹ ਮੇਰਾ ਪਰਿਵਾਰ ਆ, ਮੈਨੂੰ ਹਮੇਸ਼ਾ ਮਾਣ ਦਿੰਦੇ ਆ ਤੇ ਮੈਂ ਇਹਨਾਂ ਲਈ ਹਰ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ, ਇਹਨਾਂ ਦੇ ਮੂਹਰੇ ਹੋ ਕੇ ਖੜ੍ਹਾ। ਔਰ ਮੈਨੂੰ ਅੱਜ ਸਵੇਰੇ ਇਹਨਾਂ ਨੇ ਫੋਨ ਕੀਤਾ ਵੀ ਆਹ ਚੀਜ਼ ਹੋ ਰਹੀ ਆ, ਢਾਹ ਵੱਧ ਰਹੀ ਆ, ਤਾਂ ਮੈਂ ਸਵੇਰ ਦਾ ਹੋਰ ਰੁਝੇਵਿਆਂ 'ਚ ਸੀ, ਉੱਥੋਂ ਸਿੱਧਾ ਇੱਧਰ ਨੂੰ ਆਇਆ ਤੇ ਹੁਣ ਵੀ ਆ ਕੇ ਸਾਰਿਆਂ ਨੂੰ ਅਫਸਰਾਂ ਨੂੰ ਤਾੜਨਾ ਕਰਕੇ ਇਹਦਾ ਲੋੜੀਂਦਾ ਪ੍ਰਬੰਧ ਕਰਾਂਗੇ ਔਰ ਸਾਡੀ ਜ਼ਿੰਮੇਵਾਰੀ ਆ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਾਂਗੇ।
ਹਾਂ ਸਰ, ਤੁਸੀਂ ਕਿਹਾ ਕਿ ਅੱਜ ਮੈਂ ਕਿੰਤੂ ਪਰੰਤੂ ਨਹੀਂ ਕਰੂੰਗਾ, ਜੇ ਕੋਈ ਲੀਡਰ ਹੈ ਕਿਸੇ ਤੇ ਨਹੀਂ ਬੋਲੂੰਗਾ, ਪਰ ਅਸੀਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਤਾਂ ਲੋਕ ਇੱਕ ਸਵਾਲ ਕਰਦੇ ਆ ਕਿ ਇਸ ਵਾਰ ਸੀਐਮ ਸਾਹਿਬ ਨੇ ਵੀਹ ਹਜ਼ਾਰ ਰੁਪਏ ਦਾ ਐਲਾਨ ਕਰਤਾ, ਕਹਿੰਦੇ ਸਾਨੂੰ ਤਾਂ ਇਹ ਵੀ ਕਿਹਾ ਸੀ ਕਿ ਸਿੱਧੀ ਬਿਜਾਈ ਕਰੋ, ਪੰਦਰਾਂ ਸੌ ਕਹਿੰਦਾ ਸਾਨੂੰ ਤਾਂ ਉਹ ਨਹੀਂ ਮਿਲਿਆ ਤੇ ਵੀਹ ਹਜ਼ਾਰ ਕਿੱਥੋਂ ਮਿਲ ਜਾਊ? ਕਹਿੰਦੇ ਕਿ ਪੁਰਾਣੀਆਂ ਸਰਕਾਰਾਂ ਫਿਰ ਕੁਛ ਦੇ ਦਿੰਦੇ ਸੀ, ਨਵੀਂ ਸਰਕਾਰ ਨੇ ਪਿਛਲੀ ਵਾਰ ਵੀ ਅਸੀਂ ਹੜ੍ਹ ਦੇ ਵਿੱਚ ਹੜ੍ਹ ਗਏ ਸੀਗੇ ਤੇਈ ਦੇ ਵਿੱਚ, ਕਹਿ ਕੇ ਉਦੋਂ ਪੰਦਰਾਂ ਹਜ਼ਾਰ ਦੇ ਕਹਿੰਦੇ ਕਈ ਕਈਆਂ ਤੋਂ ਮਿਲਿਆ ਨਹੀਂ, ਜੇ ਮਿਲਿਆ ਤਾਂ ਕਹਿੰਦੇ ਉਹਨਾਂ ਨੂੰ ਵੀ ਪੈਂਹਠ ਪੈਂਹਠ ਸੌ ਰੁਪਇਆ ਮਿਲਿਆ ਜੀ।
ਚਲੋ ਗੱਲ ਇਹ ਆ, ਉਦੋਂ ਅਠਾਹਠ ਸੌ ਰੁਪਈਆ ਮਿਲਿਆ ਪਹਿਲੋਂ, ਜਦੋਂ ਦੋ ਹਜ਼ਾਰ ਉੱਨੀ 'ਚ ਆਇਆ ਉਦੋਂ ਬਾਰਾਂ ਹਜ਼ਾਰ ਰੁਪਈਆ ਮਿਲਿਆ। ਜਦੋਂ ਬਾਈ ਇੱਕੀ ਦੇ ਵਿੱਚ ਸਾਡੀ ਸਰਕਾਰ ਸੀ ਤੇ ਜਦੋਂ ਨਰਮਾ ਖਰਾਬ ਹੋ ਗਿਆ ਸੀ ਤੇ ਉਦੋਂ ਅਸੀਂ ਸਾਢੇ ਅਠਾਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਦਿੱਤਾ ਸੀ ਮੁਆਵਜ਼ਾ, ਪਰ ਸਤਾਰਾਂ ਹਜ਼ਾਰ ਜ਼ਿਮੀਂਦਾਰ ਨੂੰ ਦਿੱਤਾ ਸੀ ਤੇ ਸਤਾਰਾਂ ਸੌ ਰੁਪਈਆ ਉਹਦਾ ਦਸ ਪਰਸੈਂਟ ਸਤਾਰਾਂ ਸੌ ਰੁਪਈਆ ਤੜਾਈ ਦਾ ਮਜ਼ਦੂਰ ਨੂੰ ਦਿੱਤਾ ਸੀ।
ਉਹਦਾ ਮੁਆਵਜ਼ਾ। ਤੇ ਕੋਈ ਗੱਲ ਨਹੀਂ, ਵੈਸੇ ਤਾਂ ਸੀ ਐਮ ਸਾਹਿਬ ਦੀ ਜਿਹੜੀ ਅਨਾਉਂਸਮੈਂਟ ਸੀ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਆ। ਉਹ ਤਾਂ ਅਨਾਉਂਸਮੈਂਟ ਸੀ ਵੀ ਪੱਚੀ ਹਜ਼ਾਰ ਰੁਪਈਆ ਬਗੈਰ ਗਿਰਦਾਵਰੀ ਤੋਂ ਦੇ ਦੇਣਾ ਚਾਹੀ ਦੇਵਾਂਗੇ ਅਸੀਂ, ਤਾਂ ਉਹਨਾਂ ਨੂੰ ਦੇਣਾ ਚਾਹੀਦਾ ਸੀ ਪੱਚੀ ਹਜ਼ਾਰ ਰੁਪਈਆ ਪਰ ਕਿੱਲਾ ਪਹਿਲਾਂ ਬਗੈਰ ਗਿਰਦਾਵਰੀ ਤੋਂ। ਬਾਕੀ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਕੇ ਪੂਰੀ ਕਰਨੀ ਚਾਹੀਦੀ ਸੀ, ਤਾਂ ਉਹਦੇ ਨਾਲ ਤਕਰੀਬਨ ਪੰਜਾਹ ਕੁ ਹਜ਼ਾਰ ਰੁਪਈਆ ਕਿੱਲਾ ਬਣ ਜਾਣਾ ਸੀ। ਅੱਜ ਵੀਹ ਹਜ਼ਾਰ ਰੁਪਈਆ ਜੇ ਦਿੱਤਾ ਉਹਨਾਂ ਨੇ, ਅਨਾਉਂਸ ਕੀਤਾ, ਤੇ ਉਹਨਾਂ ਨੂੰ ਬਗੈਰ ਗਿਰਦਾਵਰੀ ਤੋਂ ਵੀਹ ਹਜ਼ਾਰ ਰੁਪਈਆ ਪਰ ਕਿਸਾਨ ਦੀ, ਜੇ ਦਸ ਕਿੱਲੇ ਜ਼ਮੀਨ ਆ ਦਸ ਕਿੱਲੇ ਦੀ ਦੇਣਾ ਚਾਹੀਦਾ। ਜੇ ਕਿਸਾਨ ਦੀ ਸਤਾਰਾਂ ਕਿੱਲੇ ਜ਼ਮੀਨ, ਜਿਹੜੀ ਸਾਡੀ ਸੀਲਿੰਗ ਐਕਟ ਆ ਸਤਾਰਾਂ ਏਕੜ ਤੱਕ ਆ, ਤਾਂ ਸਤਾਰਾਂ ਏਕੜ ਤੱਕ ਦੇਣਾ ਚਾਹੀਦਾ। ਇਹ ਕੱਲ੍ਹ ਨੂੰ ਹੋਰ ਕੁਐਸਚਨ ਉੱਠਣਾ, ਪੰਜ ਕਿੱਲੇ ਤੋਂ ਵੱਧ ਨਹੀਂ ਇਹਨਾਂ ਨੇ ਦੇਣਾ। ਜ਼ਿਮੀਂਦਾਰ ਕੀ ਕਰੂਗਾ? ਮੈਂ ਇਹ ਮੰਗ ਕਰਦਾ, ਜੇ ਉਹ ਸਾਡਾ ਸੀਲਿੰਗ ਐਕਟ ਆ ਸਤਾਰਾਂ ਏਕੜ ਤੱਕ ਦਾ, ਉਹਦੇ ਤੱਕ ਸਾਰੇ ਫਾਰਮਰ ਨੂੰ ਜਿੰਨਾ ਨੁਕਸਾਨ ਹੋਇਆ ਉਹਦਾ ਇਮੀਡੀਏਟ ਵੀਹ ਹਜ਼ਾਰ ਰੁਪਈਆ ਬਗੈਰ ਗਿਰਦਾਵਰੀ ਦੇ ਦੇਣਾ ਚਾਹੀਦਾ। ਤੇ ਬਾਕੀ ਜਿਹੜਾ ਪਤਾ ਸਾਰੇ ਡਿਪਾਰਟਮੈਂਟ ਨੂੰ ਵੀ ਕਿੱਥੇ ਕਿੱਥੇ ਪਾਣੀ ਆਇਆ, ਕਿੱਥੇ ਫਸਲ ਮਰੀ ਆ, ਉਹਦਾ ਅੱਖਾਂ ਬੰਦ ਕਰਕੇ ਪੈਸੇ ਪਾਉਣੇ ਚਾਹੀਦੇ।
ਸਰ, ਹੁਣ ਇੱਥੇ ਜੋ ਢਾਹ ਲੱਗੀ ਹੈ, ਇਸ ਦਾ ਪ੍ਰਬੰਧ ਕੀ ਕੀਤਾ ਜਾਊਗਾ? ਹੁਣ ਤੁਸੀਂ ਫੋਨ ਲਾ ਰਹੇ ਸੀ ਵਾਰ-ਵਾਰ।
ਦੇਖੋ, ਹੁਣ ਇਹਦਾ ਲੋੜੀਂਦਾ ਪ੍ਰਬੰਧ ਜਿਹੜੇ ਉਹਨਾਂ ਨੇ ਆ ਟੈਂਪਰੇਰੀ ਤਾਂ ਕਰੇਟ ਲਾ ਰਹੇ ਆ, ਔਰ ਜਿਹੜੀਆਂ ਨੋਚਾਂ ਦੀ ਗੱਲ ਆ, ਇਹਨਾਂ ਦੀ ਡਿਮਾਂਡ ਨੋਚਾਂ ਦੀ ਆ ਪਿੰਡ ਦੀ, ਨੋਚਾਂ ਬਣ ਜਾਣ।
ਬਨੋਚਾਂ ਬਣ ਜਾਣ ਸਾਰੇ ਕਿਤੇ।
ਨੋਚਾਂ ਲਈ ਉਹ ਅਪਰੂਵਲ ਆਉਣੀ ਆ। ਅਪਰੂਵਲ ਇਹਨਾਂ ਦਾ ਪੇਪਰ ਵਰਕ ਇਹਨਾਂ ਨੂੰ ਕਿਹਾ ਸ਼ੁਰੂ ਕਰਕੇ ਦਿਓ, ਉਹ ਕਹਿੰਦੇ ਸਾਨੂੰ ਐਪਲੀਕੇਸ਼ਨ ਦੇ ਦਿਓ ਪੰਚਾਇਤ ਰਾਹੀਂ ਤੇ ਅਸੀਂ ਉਹਨੂੰ ਪਰਪੂ ਮਨਜ਼ੂਰ ਕਰਾ ਕੇ ਤਾਂ ਅਸੀਂ ਅਗਲੀ ਲੋੜੀਂਦੀ ਕਾਰਵਾਈ ਕਰਦੇ ਆ। ਇਹ ਅਨੁਸ਼ਾਸ ਅਫਸਰਾਂ ਨੇ ਵਿਸ਼ਵਾਸ ਦਵਾਇਆ ਔਰ ਕੱਲ੍ਹ ਤੱਕ ਅਸੀਂ ਵੇਟ ਕਰਾਂਗੇ। ਬਾਕੀ ਉਹਦੇ ਵਿੱਚ ਇੱਥੇ ਜਿਹੜਾ ਆਹ ਬੰਨ੍ਹ ਹੈ, ਜਿਹੜਾ ਢਾਹ ਲੱਗੀ ਆ, ਪਰ ਇਹਦੇ ਲਈ ਅਸੀਂ ਲੜਾਈ ਲੜਾਂਗੇ, ਇਹ ਟੁੱਟਣ ਨਹੀਂ ਦੇਵਾਂਗੇ। ਇਹਨੂੰ ਸੰਭਾਲ ਕੇ ਇਹਨੂੰ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਰੱਖਾਂਗੇ, ਇਹ ਸਾਡੀ ਜ਼ਿੰਮੇਵਾਰੀ ਹੈ।
ਸਰ, ਲਾਸਟ ਸਵਾਲ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜੇ ਸਰਕਾਰ ਨੇ ਇਹ ਗੱਲ ਕਹੀ ਹੈ ਜਿਹਦਾ ਖੇਤ ਉਹਦੀ ਰੇਤ, ਉਹ ਚਾਹੇ ਵੇਚੇ ਚਾਹੇ ਪੱਧਰੀ ਕਰੇ, ਆਹ ਮਹੀਨੇ ਬਾਅਦ ਪਤਾ ਲੱਗ ਜਾਣਾ ਕੀ ਕਰਤੂਤ ਕਰਦੇ ਆ। ਕਈ ਕਹਿਣੀ ਔਰ ਕਰਨੇ 'ਚ ਫਰਕ ਆ, ਤੇ ਇਹ ਮਹੀਨੇ ਬਾਅਦ ਇਹਦੇ ਜਵਾਬ ਦੇ ਦਾਂਗੇ। ਅੱਜ ਤੋਂ ਉਹਨਾਂ ਨੇ ਕਿਹਾ, ਮੈਂ ਧੰਨਵਾਦ ਕਰਦਾ। ਜ਼ਿਮੀਂਦਾਰ ਜੇ ਉਹ ਕਹਿੰਦੇ ਆ ਵੀ ਆਪਣੀ ਰੇਤ ਵੇਚ ਵੀ ਸਕਦਾ, ਕੱਲ੍ਹ ਨੂੰ ਇੱਥੇ ਕਈ ਕਿੰਤੂ ਪਰੰਤੂ ਉੱਠਣੇ ਆ, ਆਪਾਂ ਉਹਦੇ ਤੇ ਜਿੱਦਣ ਉਹ ਇਸ਼ੂ ਹੋਊਗਾ ਉੱਤੇ ਚੰਗੀ ਤਰ੍ਹਾਂ ਖੁੱਲ੍ਹ ਕੇ ਬੋਲਾਂਗੇ।
ਇੱਦਾਂ ਨਾ ਸਰ, ਹੁਣ ਇੱਕ ਵਾਰ ਤਾਂ ਰੇਤ ਕਿ ਜਿਸ ਦੇ ਖੇਤ ਉਸ ਦੀ ਰੇਤ, ਤੇ ਬਾਅਦ ਕੱਲ੍ਹ ਨੂੰ ਪਰਚੇ ਵੀ ਦਰਜ ਹੋ ਜਾਣ ਕਿ ਇਹ ਤਾਂ ਟਰਾਲੀ ਭਰ ਕੇ ਲਿਜਾ ਰਹੀ ਸੀ ਅੱਜ।
ਯਾਰ ਮੈਂ ਜਿਹੜੀ ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਆ, ਰੋਣ ਡੇ ਆ ਜ਼ਿਮੀਂਦਾਰ ਜਿਹਨਾਂ ਦੇ ਆ ਗੁਰਮੁਖ ਸਿੰਘ ਢਿੱਲੋਂ ਸਾਹਿਬ ਖੜੇ ਆ। ਪੱਚੀ ਕਿੱਲੇ ਪੈਂਤੀ ਕਿੱਲੇ ਕੇ ਝੋਨਾ ਦਰਿਆ ਦੇ ਵਿੱਚ ਸੀ, ਉਹ ਰੋ ਸਾਰਾ ਗਲ ਗਿਆ ਆ। ਸਾਰੇ ਜ਼ਿਮੀਂਦਾਰ ਆ, ਸਾਡਾ ਕੱਕਾ ਸੌ ਖੜਾ ਆ, ਪੱਚੀ ਸੌ ਪੱਚੀ ਕਿੱਲੇ ਗਰੀਬ ਸੌਂਦਾ ਸੀ, ਔਰ ਜ਼ਮੀਨਾਂ ਪੁੱਠੀਆਂ ਪੈ ਗਈਆਂ, ਖਾ ਗਿਆ ਦਰਿਆ। ਇਹ ਜ਼ਮੀਨਾਂ ਬਣਾਉਣ ਨੂੰ ਇਹਨਾਂ ਨੂੰ ਸਦੀਆਂ ਲੱਗ ਗਈਆਂ।
ਹੁਣ ਰੋਟੀ ਖਾਣ ਜੋਗੇ ਹੋਏ ਸੀ, ਕੱਲ੍ਹ ਨੂੰ ਫੇਰ ਰੁੜ ਜਾਣੀ ਆ। ਇਹਨਾਂ ਦੀ ਤਾਂ ਜੱਦੋ ਜਹਿਦ ਜ਼ਿੰਦਗੀ ਭਰ ਦੀ ਕਮਾਈ ਸਾਰੀ ਰੁੜ ਗਈ। ਸੋ ਇਹ ਤਾਂ ਕੋਈ ਬਾਹਲਾ ਜੇ ਕਹਿੰਦੇ ਜਿਹਦੇ ਖੇਤ ਉਹਦੀ ਰੇਤ, ਇਹ ਤਾਂ ਇਹਨਾਂ ਨੂੰ ਪਰਮਾਨੈਂਟ ਹੀ ਹੱਲ, ਇਹਨਾਂ ਨੂੰ ਇੱਕ ਅਲੱਗ ਪਰਮਿਟ ਦੇਣਾ ਚਾਹੀਦਾ ਵੀ ਭਾਈ ਤੁਸੀਂ ਹਰ ਵਾਰੀ ਦਰਿਆ ਰੁੜਦਾ, ਹਰ ਵਾਰੀ ਦਰਿਆ ਦੇ ਵਿੱਚ ਰੁੜਦੇ ਆ, ਤਾਂ ਤੁਹਾਨੂੰ ਅਸੀਂ ਪਰਮਾਨੈਂਟ ਤੁਹਾਡਾ ਇਹਦੇ ਲਈ ਜਿਹੜੇ ਦਰਿਆ ਦੇ ਵਿੱਚ ਜਿਹੜੇ ਜ਼ਮੀਨ ਖੇਤੀ ਕਰਦੇ ਆ ਉਹਨਾਂ ਨੂੰ ਇਹ ਪਰਮਾਨੈਂਟ ਪਰਮਿਟ ਦੇਣੇ ਚਾਹੀਦੇ ਆ ਵੀ ਤੁਸੀਂ ਰੈਗੂਲਰ ਇਸ ਕੰਮ 'ਤੇ ਨਿਰੰਤਰ ਤੁਹਾਡੇ ਨੂੰ ਇਹ ਕੋਈ ਰੋਕ ਟੋਕ ਨਹੀਂ ਹੋਊਗੀ। ਜੇ ਇਹਨਾਂ ਨੇ ਦਸੰਬਰ ਤੱਕ ਦੀ ਗੱਲ ਕਹੀ ਆ, ਅਜੇ ਮਹੀਨਾ ਤੇ ਇਹਨਾਂ ਦਾ ਲੱਕ ਨਹੀਂ ਸਿੱਧਾ ਹੋਣਾ, ਪਾਣੀ ਨਹੀਂ ਸੁੱਕਣਾ। ਆ ਗਿਆ ਅਕਤੂਬਰ ਤੇ ਮਹੀਨੇ 'ਚ ਕੀ ਕਰ ਲੈਣਗੇ? ਸਾਧਨ ਇਹਨਾਂ ਦੇ ਕੋਲ ਨਹੀਂ, ਤੇਲ ਲਈ ਪੈਸਾ ਨਹੀਂ ਹੋਣਾ, ਫਸਲ ਮਰ ਗਈ। ਸੋ ਇਹਦੇ ਲਈ ਇਹਨਾਂ ਨੂੰ ਖੁੱਲ੍ਹਾ ਸਮਾਂ ਚਾਹੀਦਾ ਔਰ ਇਹਨਾਂ ਨੂੰ ਰੈਗੂਲਰ ਪਰਮਿਟ ਚਾਹੀਦੇ ਜਿਹੜੇ ਦਰਿਆ ਦੇ ਵਿੱਚ ਆ ਵੀ ਉਹਨਾਂ ਨੂੰ ਅਲਾਉ ਕਰ ਦੇਣ ਹਮੇਸ਼ਾ ਲਈ। ਮੈਂ ਇਸ ਗੱਲ ਦਾ ਹਾਮੀ ਹਾਂ। ਔਰ ਦਰਵਾ ਦਰਿਆਵਾਂ ਦੀ ਡੀਸਿਲਟਿੰਗ ਹੋਣ ਦੀ ਲੋੜ ਆ, ਦਰਿਆਵਾਂ ਦੇ ਵਹਾਨ ਸਿੱਧੇ ਕਰਨ ਦੀ ਲੋੜ ਆ। ਮੈਂ ਕੱਲ੍ਹ ਗਿਆ ਸੀ ਉਹ ਅਠਵੰਜਾ ਨੰਬਰ ਬੁਰਜੀ 'ਤੇ ਸਾਡੇ ਪੈਂਦਾ ਤਾਂ ਉਹ ਏਰੀਆ ਸਾਡਾ ਖਹਿਰਾ ਮੁਸ਼ਤਰਕਾ ਪਿੰਡ ਨਾਲ ਲੱਗਦਾ, ਤੁਹਾਡੇ ਵਾਲੇ ਏਰੀਏ ਵਾਲੇ ਪਾਸੇ ਹੀ ਆ, ਅਤੇ ਉੱਥੇ ਗਿਆ ਸੀ। ਉੱਥੇ ਸਾਰਾ ਪਰਲੇ ਪਾਸਿਓਂ ਰੇਤਾ ਨਾਲ ਢੇਰ ਲਾਏ ਰੇਤਾ ਦੇ, ਅਤੇ ਸਾਰੀ ਢਾਹ ਇੱਧਰ ਸਾਡੇ ਵਾਲੇ ਪਾਸੇ ਲੱਗ ਰਹੀ ਸੀ। ਸੋ ਇਸ ਕਰਕੇ ਇਹ ਜਿਹੜੇ ਡੀਸਿਲਟਿੰਗ ਕਰਕੇ ਸਿੱਧੇ ਦਰਿਆ ਕਰਨ ਦੀ ਲੋੜ ਆ। ਇਹ ਬੜਾ ਵੱਡਾ ਇੱਕ ਇਸ਼ੂ ਉੱਠਣਾ ਆਉਣ ਵਾਲੇ ਸਮੇਂ 'ਚ, ਲੋਕਾਂ ਨੇ ਇਹਦੇ ਸਵਾਲ ਕਰਨੇ ਆ ਔਰ ਇਹਦਾ ਜਵਾਬ ਸਰਕਾ ਸਾਨੂੰ ਸਰਕਾਰਾਂ ਨੂੰ ਹੱਲ ਕਰਨੇ ਪੈਣੇ ਆ।
ਸਰ, ਇੱਕ ਸਵਾਲ ਹੋਰ ਚੇਤੇ ਆ ਗਿਆ, ਚਲ ਆਪਾਂ ਕਰ ਲੈਂਦੇ ਹੋਈ। ਦੇਸ਼ ਸੇਵਕ ਅਖਬਾਰ ਤੇ ਇੱਕ ਵੱਡਾ ਆਰਟੀਕਲ ਛਪਿਆ ਕਿ ਸਭ ਤੋਂ ਜੋ ਇਸ ਟਾਈਮ ਰੇਤ ਦਾ ਮੁੱਦਾ ਸੀ, ਰੇਤੇ ਦੇ ਕਰਕੇ ਦਵਾ ਦਰਿਆਵਾਂ ਦੇ ਵਹਿਣ ਚੇਂਜ ਹੋਏ ਆ। ਜਿਹੜੀ ਸਰਕਾਰ ਦੂਜੀਆਂ ਸਰਕਾਰਾਂ ਨੂੰ ਕਹਿੰਦੀ ਸੀ ਕਿ ਇਹ ਰੇਤਾ ਵੇਚਦੇ ਆ, ਰੇਤਾ ਚੋਰ ਆ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਔਰ ਇਸੇ ਸਰਕਾਰ ਦੇ ਵਿੱਚ ਹੜ੍ਹ ਆਇਆ ਔਰ ਰੇਤਾ ਚੋਰੀ ਵੀ ਇਹਨਾਂ ਵੱਲੋਂ ਹੀ ਕਰਦੇ ਸੀ, ਤਾਂ ਕਰਕੇ ਸਾਰਾ ਦਰਿਆ ਦਾ ਹੇਰ ਫੇਰ ਇਹ ਬਦਲ ਗਿਆ ਸਾਰਾ।
ਦੇਖੋ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਇਹਨਾਂ ਦੇ ਸੁਪਰੀਮੋ ਨੇ, ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਰੇਤਾ ਤੋਂ
ਕਮਾਈ
ਕਮਾਈ ਕਰਕੇ ਤੇ ਪੰਜਾਬ ਦੇ ਵਿਕਾਸ 'ਚ ਲਾਵਾਂਗੇ। ਅੱਜ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਅੱਜ ਆਹ ਝੋਲੀ ਟੱਡ ਕੇ ਵੀਹ ਹਜ਼ਾਰ ਕਰੋੜ ਦਾ ਪੈਕੇਜ ਮੰਗਦੇ ਸੈਂਟਰ ਕੋਲੋਂ, ਤੇ ਜੇ ਤੁਸੀਂ ਸਹੀ ਪਾਲਿਸੀ ਬਣਾ ਕੇ ਵੀਹ ਹਜ਼ਾਰ ਕਰੋੜ ਰੁਪਈਆ ਕਮਾਇਆ ਹੁੰਦਾ ਤਾਂ ਝੋਲੀ ਤਾਂ ਨਾ ਟੱਟਣੀ ਪੈਂਦੀ ਸਾਨੂੰ। ਅੱਜ ਤੁਸੀਂ ਜਿਹੜਾ ਹੀ ਇਹ ਪੁਰਾਣੀਆਂ ਸਰਕਾਰਾਂ ਹਜ਼ਾਰ ਕਰੋੜ ਤੱਕ ਜਾਂ ਅੱਠ ਸੌ ਕਰੋੜ ਤੱਕ ਬਜਟ ਲੈ ਕੇ ਗਈਆਂ ਸੀ, ਅੱਜ ਤੁਹਾਡਾ ਸਾਰਾ ਡੇਢ ਦੋ ਸੌ ਕਰੋੜ ਦਾ ਬਜਟ ਰਹਿ ਗਿਆ ਮਾਈਨਿੰਗ ਦਾ। ਮਾਈਨਿੰਗ ਨਜਾਇਜ਼ ਹੋਈ ਆ, ਕਿਸੇ ਨੂੰ ਦੱਸਣ ਦੀ ਲੋੜ ਆ? ਸ਼ਰੇਆਮ ਚੱਲੀ ਆ।
ਸਰ, ਤੁਹਾਡੇ ਤੇ ਬੜੇ ਵੱਡੇ ਸਵਾਲ ਉੱਠਦੇ ਸੀ, ਪਰ ਮਾਈਨਿੰਗ ਤਾਂ ਅੱਜ ਵੀ ਹੋ ਰਹੀ ਆ। ਹੁਣ ਤਾਂ ਸੱਤਾ ਵਿੱਚ ਤੁਸੀਂ ਐਮ ਐਲ ਏ ਜ਼ਰੂਰ ਹੋ, ਪਰ ਸਰਕਾਰ ਤੁਹਾਡੀ ਤਾਂ ਨਹੀਂ ਆਈ ਜੀ।
ਮੇਰੇ ਸਮੇਂ ਮਾਈਨਿੰਗ, ਮੈਂ ਨਹੀਂ ਇਹ ਕਹਿੰਦਾ ਵੀ ਮਾਈਨਿੰਗ ਨਹੀਂ ਹੁੰਦੀ ਸੀ, ਹੁੰਦੀ ਆ ਯਾਰ, ਹਰ ਦਰਿਆ ਦੇ ਨਾਲ ਬੰਦਾ ਬੈਠਾ ਕਰਦਾ, ਲੁੱਟ ਨਹੀਂ ਸੀ ਕਰਦੇ ਆ ਯਾਰ, ਲੋਕ ਨਹੀਂ ਹਟ ਸਕਦੇ।
ਔਰ ਕਰਨੀ 'ਚ ਫਰਕ,
ਲੁੱਟ ਔਰ ਕਰਨੀ 'ਚ ਫਰਕ ਆ। ਮੈਂ ਕਹਿ ਦੇਵਾਂ ਵੀ ਇੱਥੇ ਸਾਡੇ ਕਿਸੇ ਨੇ ਟਰਾਲੀ ਨਹੀਂ ਭਰੀ ਹੋਊ, ਭਰੀਆਂ ਹੋਣਗੀਆਂ, ਪਰ ਅਸੀਂ ਉਦੋਂ ਉੱਨੀ 'ਚ ਨੁਕਸਾਨ ਹੋਇਆ, ਇਹਨਾਂ ਦੀ ਭਰਪਾਈ ਚਾਹੇ ਖਰਾਬੇ ਤਰ੍ਹਾਂ ਵੀ ਕੀਤੀ ਤੇ ਸਾਰੇ ਬੰਨਾਂ ਨੂੰ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਵੀ ਦਿੱਤਾ ਸੀ, ਚਾਹੇ ਐਡਵਾਂਸ ਬੰਨ ਸੀ ਤੇ ਚਾਹੇ ਬਾਹਰਲੇ ਬੰਨ ਸੀ, ਤੇ ਸਾਰੇ ਪ੍ਰੋਪਰ ਲੋੜੀਂਦੇ ਪ੍ਰਬੰਧ ਕਰਕੇ ਦਿੱਤੇ ਸੀ। ਤੇ ਇਹ ਤਾਂ ਤੇਈ ਦੇ ਵਿੱਚ ਟੁੱਟਾ, ਤੇਈ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ, ਜਿਹੜੇ ਕੰਮ ਹੋਣ ਵਾਲੇ ਸੀ ਵਿੱਚ ਚੌਵੀ ਨਿਕਲ ਗਿਆ, ਪੱਚੀ ਵੀ ਹੁਣ ਨਿਕਲ ਗਿਆ। ਸੋ ਇਸ ਕਰਕੇ ਸਰਕਾਰ ਕਿਸੇ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਹੈਗੀ। ਤੇ
ਧੰਨਵਾਦ ਜੀ, ਮਿਹਰਬਾਨੀ ਜੀ। ਤਾਂ ਹਲਕਾ ਵਿਧਾਇਕ ਸ਼ਾਹਕੋਟ hardev singh laddi ਸ਼ੇਰਵਾਲੀਆ ਮੇਰੇ ਨਾਲ ਮੌਜੂਦ ਸੀ। ਅੱਗੇ ਹੋਰ ਕਿਸਾਨ ਵੀਰ ਵੀ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ। ਹਾਂਜੀ ਵੀਰ ਜੀ, ਕਿੰਨੇ ਕਿੰਨੇ ਦੀ ਅੱਜ? ਹਾਂਜੀ ਸਰ, ਆਇਓ।
ਮਾੜਾ ਜਿਹਾ ਬੋਲ ਦਿਓ ਦੋ ਲਫ਼ਜ਼।
ਨੁਕਸਾਨ ਕਿੰਨੇ ਕਿੰਨਾ ਦਾ ਹੋਇਆ, ਤੁਸੀਂ ਬੋਲ ਕੇ ਦੱਸ ਦਿਓ, ਨੁਕਸਾਨ ਹੋਇਆ ਕਿਸੇ ਦਾ ਜੀ?
ਇਹੀ ਨੁਕਸਾਨ ਤਾਂ ਭਾਜੀ ਸਾਰੀ ਪਬਲਿਕ ਦਾ ਹੀ ਹੋਇਆ।
ਨਹੀਂ ਜੀ, ਕਿੰਨੇ ਕਿੰਨੇ ਜ਼ਮੀਨਾਂ ਰੁੜ ਗਈਆਂ, ਮੈਂ ਉਹਨਾਂ ਨਾਲ ਗੱਲ ਕਰਨੀ ਚਾਹ ਰਿਹਾ ਸੀਗਾ।
ਹਾਂਜੀ, ਇੱਥੇ ਸਰਪੰਚ ਸਾਹਿਬ ਸੀਗੇ।
ਇੱਧਰ ਇਹ ਬਾਈ ਜੀ ਨੇ ਤਾਂ ਗੱਲਬਾਤ। ਹਾਂਜੀ, ਕਿ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਜੀ?
ਹਾਂਜੀ,
ਨੁਕਸਾਨ ਕਿੰਨਾ ਕੁ ਹੋਇਆ, ਕੀ ਜ਼ਮੀਨ ਦਾ ਕਿੰਨਾ ਕੁ ਨੁਕਸਾਨ ਹੋਇਆ?
ਸੌ ਏਕੜਾਂ ਤੋਂ ਵੱਧ ਹੀ ਆ ਜੀ, ਸੌ ਏਕੜੇ ਤੋਂ ਵੱਧ ਹੀ ਹੋਇਆ ਜੀ।
ਤਾਂ ਆਪਾਂ ਜੇਕਰ ਦਰਿਆ ਦੇ ਅੰਦਰ ਜ਼ਮੀਨ ਦੇ ਰੇਟ ਦੀ ਕਲੀ ਗੱਲ ਕਰੀਏ ਤਾਂ ਅੱਠ ਦਸ ਲੱਖ ਰੁਪਏ ਦਾ ਚੱਲਦਾ ਹੋਊਗਾ, ਤੇ ਤੁਹਾਡੀ ਕਿੰਨੀ ਜ਼ਮੀਨ ਦਰਿਆ 'ਚ ਰੁੜ ਗਈ ਹੈ?
ਹਾਂਜੀ ਹਾਂਜੀ, ਸਾਡੀ ਸੌ ਕਿੱਲੇ ਤੋਂ ਉੱਪਰ ਹੀ ਲੁੜ ਗਈ ਆ ਜੀ।
ਸੌ ਕਿਲੋ, ਫਿਰ ਤਾਂ ਇੱਕ ਖਰਬਾਂ ਰੁਪਏ ਦਾ ਨੁਕਸਾਨ ਹੋ ਰਿਹਾ ਜੀ।
ਹਾਂਜੀ ਹਾਂਜੀ, ਨੁਕਸਾਨ ਬਹੁਤ ਹੋ ਗਿਆ ਸਾਡਾ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਜਾਂ ਕੁਛ ਹੋਇਆ ਹੁਣ ਤੱਕ?
ਨਹੀਂ, ਅਜੇ ਤੱਕ ਨਹੀਂ ਹੋਇਆ ਕੋਈ ਗੱਲਬਾਤ ਨਹੀਂ।
ਇੱਕ ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ ਆ। ਇੱਧਰ ਹੋਰ ਜੀ, ਤੁਹਾਡਾ ਵੀ ਨੁਕਸਾਨ ਹੋਇਆ ਹੈ?
ਹਾਂਜੀ, ਹੋਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਕੁ ਜ਼ਮੀਨ ਦਰਿਆ 'ਚ ਚਲ ਗਈ ਹੈ?
ਸਾਡੀ ਜੀ ਸਾਢੇ ਚਾਰ ਕਿੱਲੇ ਜ਼ਮੀਨ ਗਈ ਆ, ਪੱਚੀ ਕਿੱਲੇ ਝੋਨਾ ਸੀ ਜਿਹੜਾ ਵੀਹ ਕਿੱਲੇ ਠੇਕੇ ਤੇ ਸੀ, ਤੇ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪੈਲੀ ਸਾਰਿਆਂ ਦੀ ਰੁੜੀ ਆ। ਆਪਣੇ ਘਰੋਂ ਮੈਂ ਇੱਕ ਮਰਲਾ ਨਹੀਂ ਬਚੀ।
ਹੁਣ ਕਿੰਨੀ ਜ਼ਮੀਨ ਤੁਹਾਡੇ ਕੋਲ ਬਚੀ ਹੈ ਜੋ? ਤੇ ਫਿਰ ਕਾਰੋਬਾਰ ਅੱਗੇ ਕਿੱਦਾਂ ਚੱਲਣਗੇ ਸਾਰੇ?
ਕਾਰੋਬਾਰ ਹੁਣ ਕਿੱਧਰ ਜਾਈਏ, ਕਿਤੇ ਨਹੀਂ ਕੋਈ ਕੰਮ ਨਹੀਂ ਕਰਨੀ।
ਇਹ ਸਾਰੇ ਦਰਿਆ ਦੇ ਵਹਿਣ 'ਚ ਵਹਿ ਗਈ ਹੈ। ਇਹ ਸਾਰੀ ਪੱਚੀ 'ਚ ਹੀ ਵਹਿ ਗਈ ਕਿ ਪਹਿਲਾਂ ਵੀ ਸੀ ਕੋਈ?
ਇਹ 'ਚ ਹੀ ਗਈ ਸਾਰੀ। ਨਹੀਂ ਨਹੀਂ, ਹੁਣੇ ਢਹੀ ਹੈ।
ਸਾਰੀ ਪੱਚੀ ਦੇ ਵਿੱਚ ਇੰਨਾ ਵੱਡਾ ਨੁਕਸਾਨ ਹੋ ਗਿਆ।
ਪੱਚੀ, ਹਾਂਜੀ, ਚਾਲੀ ਸਾਲ ਤੋਂ ਵਾਹੁੰਦੇ ਕੋਈ ਢੱਠੀ ਨਹੀਂ ਆਈ, ਪਹਿਲੀ ਵਾਰ ਹੋਇਆ ਸਾਡੇ ਨਾਲ।
ਤੇ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਕੋਈ ਗੱਲਬਾਤ ਸੁਣੀ ਹੋਵੇ?
ਬਾਬਾ ਜੀ ਆਓ ਗਾੜੀ।
ਕੋਈ ਪ੍ਰਸ਼ਾਸਨ ਪ੍ਰਸ਼ੂਸ਼ਨ ਕੋਈ ਨਹੀਂ ਪਹੁੰਚਾ ਨਾ, ਕੋਈ ਨਹੀਂ ਬੰਦਾ ਪਹੁੰਚਾ।
ਕਿਸੇ ਨੇ ਕਦੇ ਨਹੀਂ ਸੁਣੀ ਗਈ। ਦੇਖੋ, ਇੰਨੀ ਵੱਡਾ ਨੁਕਸਾਨ ਹੋ ਗਿਆ, ਕਹਿੰਦੇ ਕਿ ਬੰਦਾ ਤਾਂ ਕਈ ਵੱਟ ਵੱਢ ਲਿਆ ਤਾਂ ਲੜਾਈ ਹੋ ਜਾਂਦੀ ਆ, ਤਾਂ ਫਿਰ ਹੁਣ ਗੁਜ਼ਾਰਾ ਅੱਗੇ ਸਾਰਾ ਡਿਪੈਂਡ ਖੇਤੀ ਤੇ ਹੈ, ਖੇਤੀਬਾੜੀ ਕਰਦੇ ਹੋ ਤਾਂ ਫਿਰ ਕਿਸ ਤਰ੍ਹਾਂ ਹੋਊਗਾ ਇਹ?
ਹਾਂਜੀ ਹਾਂਜੀ। ਅਸੀਂ ਤਾਂ ਹੁਣ ਮਾਲਕ ਤੇ ਡੋਰੀਆਂ ਨੇ, ਅਸੀਂ ਕੀ ਕਰ ਸਕਦੇ, ਕੁਛ ਨਹੀਂ ਅਸੀਂ ਕਰ ਸਕਦੇ। ਚਲੋ ਭੈਣ ਭਰਾ ਕਰਨਗੇ ਮਦਦ, ਪਰ ਸਰਕਾਰ ਦਾ ਕੋਈ ਅਜੇ ਤੱਕ ਨਹੀਂ ਸਾਡੇ ਕੋਲ ਪਹੁੰਚਿਆ।
ਤੁਹਾਡਾ ਵੀ ਨੁਕਸਾਨ ਹੋਇਆ?
ਸਾਡੇ ਵੀ ਜ਼ਮੀਨ ਗਈ ਜਿਹੜੀ ਪੰਦਰਾਂ ਸੋਲਾਂ ਕਿੱਲੇ।
ਪੰਦਰਾਂ ਸੋਲਾਂ ਕਿੱਲੇ। ਇਹ ਕਿਹੜੇ ਪਿੰਡ ਚ ਪੈਂਦੀ ਸੀ?
ਹਾਂਜੀ, ਮੰਡਾਲਾ ਛੰਨਾ 'ਚ।
ਮੰਡਾਲੇ ਛਾਣੇ। ਟੋਟਲ ਰਕਬੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਰੇ
ਸੌ ਕਿੱਲੇ ਤੋਂ ਉੱਪਰ ਹੀ ਗਈ ਆ।
ਬੋਰ ਬਹੁਤ ਗਏ, ਇੰਜਣ ਬਹੁਤ ਗਏ,
ਪੰਜ ਛੇ ਮੋਟਰਾਂ ਗਈਆਂ, ਟਰਾਂਸਫਾਰਮਰ, ਬਹੁਤ ਨੁਕਸਾਨ ਸਾਡਾ ਹੋ ਗਿਆ ਇਹ ਏਰੀਆ ਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਨੇ।
ਬੋਰਾਂ ਦਾ ਪਤਾ ਹੀ ਨਹੀਂ ਕਿੰਨੇ ਸੀ ਤੇ ਕਿੰਨੇ ਨਹੀਂ।
ਇੰਜਣ ਵਿੱਚ ਚਲੇ ਗਏ, ਦਸ ਪੰਦਰਾਂ ਇੰਜਣ ਵਿੱਚ ਚਲੇ ਗਏ ਆ। ਸੋਲਰ ਮੋਟਰਾਂ ਅਸੀਂ ਦੋ ਤਿੰਨ ਲੱਗੀਆਂ ਏਰੀਏ 'ਚ, ਉਹ ਵੀ ਚਲੀ ਗਈਆਂ।
ਤੇ ਬਹੁਤ ਜ਼ਿਆਦਾ ਨੁਕਸਾਨ ਸਾਡਾ ਹੋਇਆ ਏਰੀਏ ਦਾ।
ਤਾਂ ਇੱਕ ਵੱਡਾ ਨੁਕਸਾਨ ਹੋਇਆ ਹੈ। ਜਿੱਥੋਂ ਜਿੱਥੋਂ ਦਰਿਆ ਸਤਲੁਜ ਜਾਂਦਾ, ਤਕਰੀਬਨ ਬਹੁਤ ਸਾਰੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ। ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠੇ ਹੈ ਕਿ ਪ੍ਰਸ਼ਾਸਨ ਮਦਦ ਨਹੀਂ ਕਰਦਾ। ਹਰਦੇਵ ਸਿੰਘ ਲਾਡੀ ਸ਼ੇਰੋਵਾਲੀ, ਹਲਕਾ ਵਿਧਾਇਕ ਸ਼ਾਹਕੋਟ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਮੰਡਾਲੇ ਦੇ ਛੰਨਾ।